ਮਹੱਲਾ ਦੂਜਾ ਯੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਹਮਣੇ ਖੱਤਰੀ ਸ਼ਬਦੰ ਸੂਰ ਸ਼ਬਦੰ ਹਾਂਜੀ ਖੱਤਰੀਆਂ ਦਾ ਜਿਹੜਾ ਖੱਤਰੀ ਉਹਦਾ ਜਿਹੜਾ ਉਪਦੇਸ਼ ਹੈ ਨਾ ਜੀ ਪਹਿਲਾਂ ਬ੍ਰਾਹਮਣਾਂ ਦੀ ਪਹਿਲਾਂ ਵੇਦਾਂ ਤੋਂ ਲੈ ਕੇ ਪਹਿਲਾਂ ਸੂਰ ਵੀਰ ਦਾ ਸ਼ਬਦ ਹੈ ਉਹਨਾਂ ਨੇ ਸੂਰਬੀਰਤਾ ਦਾ ਕੱਲਾ ਹੀ ਉਪਦੇਸ਼ ਕਰਤਾ ਖੱਤਰੀਆਂ ਨੂੰ ਖੱਤਰੀਆਂ ਵਾਸਤੇ ਆ ਬ੍ਰह्म ਗਿਆਨ ਦਾ ਛੱਡ ਦਿੱਤਾ ਸਮਝਿਆ ਨਹੀਂ ਜੀ ਬ੍ਰਾਹਮਣ ਦਾ ਇਹ ਕਰ ਦਿੱਤਾ ਵੀ வேத ਪੜ੍ਹਨੇ ਔਰ ਪੜਾਉਣੇ ਬਸ ਇਹ ਕਰ ਦਿੱਤਾ ਖੱਤਰੀਆਂ ਨੂੰ ਖੱਤਰੀਆਂ ਨੂੰ ਕਹਤਾ ਵੀ ਤੁਸੀਂ ਭਾਈ ਜਿਹੜਾ ਸਾਹਮਣੇ ਬੱਥੇ ਜੁੱਝ ਕੇ ਬਰਚੂਗਾ ਪ੍ਰਣ ਦੇ ਦੂਗਾ ਜੰਗ ਵਿੱਚ ਉਹ ਸੁਰਗੁਰੂ ਕੋ ਚਲਾ ਜਾਊਗਾ ਜੀ ਉਹਨਾਂ ਨੂੰ ਇਹ ਕਹਤਾ ਜਿਹੜੇ ਸੀਗੇ ਬੈਸ ਸ਼ੁੱਧਰ ਉਹਨਾਂ ਨੂੰ ਕਹਤਾ ਵੀ ਤੁਸੀਂ ਸੇਵਾ ਕਰੋ ਜਿਵੇਂ ਖੇਤੀ ਕਰਦੇ ਹੋ ਵੀ ਸੇਵਾ ਹੀ ਹੈ ਦੂਜੇ ਕੰਮ ਕਰਦੇ ਇਹ ਵੀ ਸੇਵਾ ਹੀ ਹੈ ਵੀ ਸੇਵਾ ਕਰੋ ਤੁਸੀਂ ਖੱਤਰੀਓ ਦੀ ਬ੍ਰਾਹਮਣਾਂ ਦੀ ਤੁਸੀਂ ਧਰਜੋਗੇ ਤੁਹਾਡੀ ਵੀ ਬੂਤੀ ਹੋ ਜੂਗੀ ਹਾਂਜੀ ਇਹ ਉਹਨਾਂ ਨੇ ਵੱਡ ਦਿੱਤਾ ਉਹ ਨੂੰ ਅਸਲ 'ਚ ਉਸ ਗੱਲ ਨੂੰ ਘੱਟ ਰਹੇ ਨੇ ਵੇੜ ਵਿੱਚ ਨਹੀਂ ਹੈ ਗੱਲ ਹੈਗੀ ਸਿਰਫ ਸ਼ਾਸਤ੍ਰਾਂ ਦੇ ਵਿੱਚ ਹੈ ਗੱਲ ਹੈ ਬੇਦ ਵਿੱਚ ਆਗਲ ਹੈ ਜਿਹੜੀ ਗੁਰੂ ਸਾਹਿਬ ਗੁਰਬਾਣੀ ਚ ਹੈ ਹਾਂ ਜੀ ਜਿਹੜਾ ਸੂਦਰ ਸ਼ਬਦ ਸੁ ਰਾਸ਼ੂਦਰ ਸ਼ਬਦ ਪ੍ਰਾਕ੍ਰਿਤ ਹੈ ਪ੍ਰਾਕ੍ਰਿਤ ਹਾਂ ਸੂਦਰ ਵਾਸਤੇ ਇਹ ਅਰਥ ਦਾ ਬੇਤੀ ਭਾਈ ਦੂਜਿਆਂ ਦੀ ਸੇਵਾ ਕਰੋ ਜੀ ਦੂਜਿਆਂ ਵਾਸਤੇ ਕਰੋ ਸੇਵਾ ਜੀ ਹਾਂ ਜੀ ਸਰਬ ਸ਼ਬਦੰ ਇੱਕ ਸ਼ਬਦੰ ਜੇ ਕੋ ਜਾਣੈ ਭੇਉ ਸਾਰਿਆਂ ਨੂੰ ਇੱਕੋ ਹੀ ਉਪਦੇਸ਼ ਹੈ ਅਸਲ ਦੇ ਵਿੱਚ ਇੱਕੋ ਉਪਦੇਸ਼ ਸਾਰੇ ਉਪਦੇਸ਼ ਆ ਜਾਂਦੇ ਜੇ ਇਸ ਗੱਲ ਦਾ ਕੋਈ ਭੇਦ ਤੇ ਕੋਈ ਉਪਦੇਸ਼ ਤੇ ਨਹੀਂ ਆਏ ਨੇ ਵੈਸਾ ਰ ਸ਼ੂਦਰ ਇਕੱਠੇ ਕਰਤੇ ਇੱਥੇ ਵੈਸ ਵੀ ਸ਼ੂਦਰਾਂ ਵਿੱਚ ਹੀ ਗਿਣੇ ਜਾਂਦੇ ਨੇ ਇਹ ਵੈਸ ਨਹੀਂ ਗਣੇ ਚਾਰ ਵਰਣਾਂ ਦੇ ਵਿੱਚ ਸ਼ੂਦਰ ਹੋਣਾ ਨੇ ਰਾਏ ਸ਼ੂਦਰਾਂ ਦੇ ਵਿੱਚ ਹੀ ਜੀ ਕੋਈ ਵੈਸਾਂ ਨੂੰ আর ਸ਼ੂਦਰਾਂ ਨੂੰ ਕੋਈ ਉਪਦੇਸ਼ ਨਹੀਂ ਮੈਂ ਕਹਾਂ ਕਿ ਖੇਤੀ ਵੀ ਸੇਵਾ ਹੀ ਆਉ ਦੂਜਿਆਂ ਕੰਮ ਵੀ ਸੇਵਾ ਹੀ ਆ ਹਾਂ ਇਹ ਕੋਈ ਜਿਹੜੀ ਗੁਰਬਾਣੀ ਹੈ ਦੇ ਚ ਤਨ ਨੂੰ ਕੋਈ ਉਪਦੇਸ਼ ਇਕੱਠਾ ਆ ਜਾਂਦਾ ਜੇ ਕੋਈ ਇਸ ਗੱਲ ਦੇ ਭੇਦ ਨੂੰ ਜਾਣ ਲਵੇ ਕਿ ਇੱਕ ਉਪਦੇਸ਼ ਉਹ ਕਿਹੜਾ ਹੈ ਜਿਹੜਾ ਤਨਾਂ ਵਾਸਤੇ ਹੀ ਇੱਕ ਕੋਈ ਉਪਦੇਸ਼ ਜਾਂਦੀ ਚਾਰਾਂ ਵੱਡਾ ਨੂੰ ਸਾਂਝਾ ਇੱਕ ਉਪਦੇਸ਼ ਹੈ ਉਹਦੇ ਨਾਲ ਸੂਰਮੇ ਵੀ ਬਣ ਸਕਦੇ ਨੇ ਉਹਨਾਂ ਨੂੰ ਮੁਕਤੀ ਵੀ ਮਿਲ ਸਕਦੀ ਹੈ ਧਰਮ ਦੇ ਵਿੱਚ ਵੀ ਦਫੋਲੂ ਹੋ ਸਕਦਾ ਆਦਮੀ ਤੇ ਆਪਣਾ ਸੂਰਮਤ ਵੀ ਹੋ ਸਕਦਾ ਰੱਖਿਆ ਵੀ ਕਰ ਸਕਦਾ ਜਿਵੇਂ ਖਾਲਸੇ ਨੇ ਰੱਖਿਆ ਵੀ ਕੀਤੀ ਆਪਣੀ ਵੀ ਲੋਕਾਂ ਦੀ ਵੀ ਜੀ ਧਰਮ ਦੇ ਵਿੱਚ ਵੀ ਪਰਪਤ ਧਰਮ ਐਸਾ ਕੋਈ ਨਹੀਂ ਦੁਰੀ ਦੇ ਵਿੱਚ ਨਾਲ ਖਾਲਸਾ ਦਾ ਧਰਮ ਹੋਵੇ ਤੇ ਸੇਵਾ ਵੀ ਆਪਣੀ ਆਪ ਕਰਦਾ ਜੇ ਕੋਈ ਇਸ ਭੇਦ ਨੂੰ ਜਾਣ ਲਵੇ ਕਿ ਇੱਕੋ ਹੀ ਸ਼ਬਦ ਇੱਕੋ ਹੀ ਉਪਦੇਸ਼ ਹੈ ਜਿਹਦੇ ਵਿੱਚ ਸਾਰੇ ਹੀ ਉਪਦੇਸ਼ ਜਿਹੜਾ ਜਾਰੇ ਬੰਲਾਂ ਨੂੰ ਸੁਝਾ ਹੋਵੇ ਨਾਨਕ ਦਾ ਤਾਕਾ ਦਾਸ ਹੈ ਸੋਈ ਤੁਲ ਜੁੜਦੇ ਹੋ ਨਾ ਇਹ ਇਸ ਨੂੰ ਜਾਣਦਾ ਨਾਨਕ ਉਹਦਾ ਦਾਸ ਹੈ ਉਹ ਆਪਣੇ ਜਾਲਣ ਵਾਲਾ ਦਰਜਣ ਭਾਇਆ ਰਹਤੇ ਵੈ ਦਰਜੜਦੇ ਹੋ ਭਾਇਆ ਤੋਂ ਅੱਗੇ ਆ ਉਹ ਦੇਵ ਭਾਇਆ ਰਹਤ ਹੈ ਸੱਚਖੰਡ ਦਾ ਵਾਸੀ ਹੈ ਉਹ ਉਹ ਦੇਵ ਭਾਇਆ ਤੋਂ ਪਾਰ ਜਿਹੜਾ ਇਸ ਭੇਦ ਨੂੰ ਜਾਣਦਾ ਉਹ ਕੌਣ ਹੈ ਹਰਕਤ ਸੇਵਕ ਹੈ ਹਰਕਤ ਸੇਵਕ ਸੋਹਰ ਜਿਹਾਂ ਭੇਦ ਨੂੰ ਜਾਣੋ ਬਣਸਦੇ ਹਾਂ ਉਹ ਬਾਬੇ ਬਨਰਜੀ ਦੇ ਵਿੱਚ ਹੈ ਪਰ ਤੁਸੀਂ ਇਹ ਬੰਦ ਕੇ ਚਲੋ ਬਨਰਜੀ ਦੇ ਵਿੱਚ ਹੈ ਨਹੀਂ ਹੁਣ ਰਹਿਣਾ ਹੋਇਆ ਵੀ ਹੈ ਨਹੀਂ ਦਰਜੜਦੇ ਹੋਇਆ ਹੈ हाँ जी देव देवदा की अर्थ है माया तो रहत। है सुजन उगदा है माया जी सुजन माया निरंजन रही माया तो रहते हो गए यानी शरीर के रहने हुए शरीर माया तो रहते हो गए रही है निर्भोह तो होके रही माया बिच उदासी होके रही है